ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚੋਂ ਬਾਗੀ ਹੋਏ ਆਗੂਆਂ ਨੇ ਅਕਾਲ ਤਖਤ ਤੇ ਸ਼ਿਕਾਇਤ ਕੀਤੀ ਸੀ ਕਿ ਸੁਖਬੀਰ ਬਾਦਲ ਨੇ ਆਹ ਕੁਛ ਕੀਤਾ, ਸੁਖਬੀਰ ਬਾਦਲ ਨੇ ਪਰਿਵਾਰ ਨੇ ਆਹ ਕੁਛ ਕੀਤਾ। ਤਾਂ ਉਹਦੇ ਤੇ ਹੁਣ ਵੀ ਟੀਕਾ ਟਿੱਪਣੀਆਂ ਕਰਦੇ ਆ ਰਹੇ ਨੇ। ਤਾਂ ਗਿਆਨੀ ਰਘਵੀਰ ਸਿੰਘ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਅੱਜ ਤਾੜਨਾ ਕੀਤੀ ਹੈ ਕਿ ਤੁਸੀਂ ਵੀ ਬੋਲਣ ਦੇ ਹੱਕਦਾਰ ਨਹੀਂ, ਕਿਉਂਕਿ ਉਹਨਾਂ ਦੇ ਨਿੱਜੀ ਸਹਾਇਕ ਤੋਂ ਪਤਾ ਲੱਗਿਆ ਹੈ ਕਿ 2007 ਤੋਂ 17 ਤੱਕ ਰਹੇ ਕੈਬਨਿਟ ਦੇ ਵਿੱਚ ਮੰਤਰੀ ਹੈ। 2007 ਤੋਂ ਲੈ ਕੇ 2017 ਵਿੱਚ ਕੈਬਨਿਟ ਦੇ ਵਿੱਚ ਰਹੇ ਮੰਤਰੀ, 17 ਮੰਤਰੀਆਂ ਨੂੰ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਗਿਆ, ਜਿਨ੍ਹਾਂ ਦੇ ਵਿੱਚ ਹੈ ਸਿਕੰਦਰ ਸਿੰਘ ਮਲੂਕਾ, ਗੁਲਜ਼ਾਰ ਸਿੰਘ ਰਣੀਕੇ, ਬੀਬੀ ਜੰਗੀਰ ਕੌਰ ਜਿਹੜੀ ਜ਼ਿਆਦਾ ਤੜਪਦੀ ਹੈ ਕਿ ਬਾਦਲ ਨੇ ਆਹ ਕੀਤਾ, ਹੁਣ ਪਤਾ ਲੱਗੂਗਾ ਬੀਬੀ ਨੇ ਕੀ ਕੀਤਾ, ਬਾਕੀ ਲੋਕਾਂ ਨੂੰ ਪਤਾ ਹੀ ਹੈ ਬੀਬੀ ਕੀ ਕਰਦੀ ਰਹੀ ਹੈ। ਮਨਪ੍ਰੀਤ ਬਾਦਲ, ਪਰਮਿੰਦਰ ਸਿੰਘ ਢੀਂਡਸਾ, ਰਤਨ ਸਿੰਘ ਅਜਨਾਲਾ, ਦਲਜੀਤ ਸਿੰਘ ਚੀਮਾ, ਜੋ ਬਾਦਲ ਸਾਹਿਬ ਦਾ ਸੁਖਬੀਰ ਬਾਦਲ ਨੂੰ ਸਾਰੀ ਡਾਇਗਨੋਜ਼ ਦਿੰਦਾ, ਇੱਕ ਡਾਕਟਰ ਨਹੀਂ ਡਾਇਗਨੋਜ਼ ਕਰ ਦਿੰਦਾ ਮਰੀਜ਼ ਨੂੰ, ਉਹ ਸਾਰਾ ਕੁਝ ਉਹ ਕਰਕੇ ਦਿੰਦਾ, ਚਿੱਠੀ ਪੱਤਰ ਵਿੱਚ ਲਪੇਟੇ ਤੇ ਆ ਗਿਆ ਉਹ ਵੀ। ਸ਼ਰਨਜੀਤ ਢਿੱਲੋਂ ਤੇ ਸੁੱਚਾ ਸਿੰਘ ਲੰਗਾਹ ਤੇ ਐਂਡ ਅਦਰਜ ਹੋਰ ਕੁਝ ਮੌਤ ਵੀ ਹੋ ਗਈ। ਆਪਣਾ ਪ੍ਰਕਾਸ਼ ਸਿੰਘ ਬਾਦਲ ਸੀ, ਇੱਕ ਸਹਿਕਾਰਤਾ ਮੰਤਰੀ ਸੀਗਾ, ਕੁਝ ਬਜ਼ੁਰਗ ਚਲੇ ਗਏ। ਇਹ 17 ਮੰਤਰੀਆਂ ਨੂੰ ਜਿਹੜਾ ਹੈਗਾ ਸਪਸ਼ਟੀਕਰਨ ਦੇਣ ਵਾਸਤੇ 15 ਦਿਨਾਂ ਦੇ ਅੰਦਰ ਅੰਦਰ ਨੋਟਿਸ ਭੇਜਿਆ ਗਿਆ ਕਿ ਤੁਸੀਂ ਉਦੋਂ ਕੀ ਕਰਦੇ ਸੀ, ਤੁਸੀਂ ਕੀ ਕਰਦੇ ਸੀਗੇ। ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਕਿ ਹੁਣ ਸਰਵਉੱਚ ਅਦਾਲਤ, ਸਿੱਖਾਂ ਦੀ ਸੁਪਰੀਮ ਕੋਰਟ, ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਲ ਤਖਤ ਸਰਵਉੱਚ ਅਦਾਲਤ ਦੇ ਵਿੱਚ ਇਹ ਮਾਮਲਾ ਪਹੁੰਚ ਗਿਆ। ਪੰਜ ਸਿੰਘ ਸਾਹਿਬਾਨ ਵਿਚਾਰ ਕਰਕੇ ਫਿਰ ਫੈਸਲਾ ਕਰਦੇ ਆ। ਉਹ ਕਹਿੰਦੇ ਵੀ ਜਦੋਂ ਤੁਸੀਂ ਦਰਖਾਸਤ ਹੀ ਦੇਤੀ, ਬਾਗੀਆਂ ਨੂੰ ਕਹਿਤਾ ਕਿ ਦਰਖਾਸਤ ਦੇਤੀ, ਸ਼ਿਕਾਇਤ ਕਰਤੀ, ਜੋ ਵੀ ਹੈ ਉਹ ਵਿਚਾਰ ਅਧੀਨ ਚੱਲ ਰਿਹਾ। ਤੁਸੀਂ ਵੱਖ-ਵੱਖ ਚੈਨਲਾਂ ਤੇ ਜਾ ਕੇ ਹਰੇਕ ਇੰਟਰਵਿਊ ਦਿੰਦਾ ਹੈ ਕਿ ਇਹਨੇ ਕੀਤਾ ਜੀ, ਉਹਨੇ ਕੀਤਾ ਜੀ, ਕਿਉਂਕਿ ਹੁਣ ਇਹ ਇੱਕ ਦੂਜੇ ਦੇ ਪਿੱਛੇ ਦੋਸ਼ ਲਾ ਕੇ ਲੁਕਦੇ ਫਿਰਦੇ ਆ। ਸਾਰੇ ਇਕੱਠੇ ਹੋਏ ਇੱਕ ਇੱਕ ਚੋਰ ਨੇ।
ਹੁਣ ਲੁਕਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਉਦੋਂ ਹਰ ਇੱਕ ਬੰਦੇ ਨੂੰ ਸਵਾਰਥ ਹੁੰਦਾ ਹੈ। ਮੰਨ ਲਓ ਮੈਂ ਮੰਤਰੀ ਹਾਂ, ਮੇਰੀ ਗੱਡੀ ਜਾਂਦੀ ਹੈ, ਮੇਰੀ ਕੈਬਨਿਟ ਦੇ ਵਿੱਚ ਮੇਰੀ ਟੌਰ ਹੈ, ਮੰਨ ਲਓ ਜਿਹੜੇ ਗਨਮੈਨ ਹੈ, ਉਦੋਂ ਤਾਂ ਫਿਰ ਤੂਤੀ ਬੋਲਦੀ ਸੀ। ਉਹ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਖਾ ਪੀ ਕੇ ਡਕਾਰ ਮਾਰ ਕੇ ਸ਼ਿਕਾਇਤ ਕਰਿਆ, ਇਹ ਹੁਣ ਉਹ ਭੁਗਤਦਾ ਸੁਖਬੀਰ ਬਾਦਲ ਫਿਰਦਾ। ਉਦੋਂ ਲੋਕ ਕਹਿੰਦੇ ਰਹੇ ਆ ਵੀ ਭਾਈ ਬੀਬੀ ਜਗੀਰ ਕੌਰ ਨੂੰ ਨਾ ਲੈ। ਬਾਦਲ ਸਾਹਿਬ ਨੂੰ ਚਿੱਠੀਆਂ ਵੀ ਲਿਖੀਆਂ ਲੋਕਾਂ ਨੇ ਵੀ ਇਹਨੂੰ ਨਾ ਲੈ ਭਾਈ, ਨੜੀ ਮਾਰਿਆ ਨਾ ਲੈ। ਬਾਦਲ ਕਹਿੰਦੇ ਬਰੀ ਕਰਾਈ, ਬਾਦਲ ਬਰੀ ਨਹੀਂ ਜ਼ਮਾਨਤ ਕਰਾਈ, ਹੋਰ ਕੁਛ, ਉਹ ਕੇਸ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ। ਤਾਂ ਬੜਾ ਕੁਛ ਕਹਿੰਦੇ ਰਹੇ ਆ ਲੋਕ, ਲੋਕਾਂ ਵਿੱਚ ਰੱਬ ਵਸਦਾ, ਉਦੋਂ ਕਿਹੜਾ ਸੁਣੀ ਹੈ? ਸੁਣੀ ਨਹੀਂ ਸੀ ਬਾਦਲ, ਵੱਡੇ ਬਾਦਲ ਨੇ ਵੀ ਨਹੀਂ ਕਿਸੇ ਦੀ ਸੁਣੀ ਸੀ। ਹੁਣ ਕੀ ਹੈ, ਇਹ ਖਾ ਪੀ ਕੇ ਹੁਣ ਆਪਦਾ ਨਵਾਂ ਅਕਾਲੀ ਦਲ ਅਸੀਂ ਸੁਰਜੀਤ ਕਰਾਂਗੇ ਜੀ, ਅਸੀਂ ਅਕਾਲੀ ਦਲ ਦੇ ਵਿੱਚ ਜਾਨ ਪਾਵਾਂਗੇ ਜੀ, ਬਾਦਲ ਕਿਆਂ ਨੇ ਉਹ ਕੀਤਾ, ਬਾਦਲ ਕਿਆਂ ਨੇ ਆਹ ਕੀਤਾ। ਹੁਣ 17 ਦੇ 17 ਇਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਸਪਸ਼ਟੀਕਰਨ ਦੇ ਵਾਸਤੇ ਭੇਜਿਆ। ਇਹਨਾਂ ਨੂੰ 17 ਨੂੰ ਜਿਹੜੇ ਮੰਤਰੀ ਰਹੇ ਹੈ, ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਭਾਈ ਗਿਆਨੀ ਰਘਬੀਰ ਸਿੰਘ ਜੀ ਨੇ ਸਪਸ਼ਟੀਕਰਨ ਦੇਣ ਵਾਸਤੇ ਕਿਹਾ। ਇਹ ਵੀ ਬਰਾਬਰ ਦੇ ਦੋਸ਼ੀ ਹੈ। ਸਭ ਤੋਂ ਵੱਡਾ ਦੋਸ਼ੀ ਹੁੰਦਾ ਸਹਿ ਦੋਸ਼ੀ। ਜੇ ਇੱਕ ਬੰਦਾ ਜੁਰਮ ਕਰ ਰਿਹਾ ਹੈ, ਉਹਨੂੰ ਉਹ ਉਸਕਾ ਰਿਹਾ ਹੈ ਜਾਂ ਉਹਨੂੰ ਕਰਨ ਵਿੱਚ ਮਦਦ ਕਰ ਰਿਹਾ ਹੈ, ਤਾਂ 120 ਦਾ ਭਾਗੀਦਾਰ ਹੈ। ਉਹ ਜੇ ਬਾਦਲ ਕੇ ਗਲਤ ਕੰਮ ਕਰ ਰਹੇ ਸੀ ਤਾਂ ਇਹ ਬੰਦੇ ਉਦੋਂ ਬੋਲੇ ਕਿਉਂ ਨਹੀਂ? ਕਿਉਂਕਿ ਇਹਨਾਂ ਕੋਲੇ ਵਜ਼ੀਰੀਆਂ ਸੀ ਵੀ ਆਪਾਂ ਆਪਦਾ ਲੁੱਟ ਲਓ, ਪੱਟ ਲਓ, ਖਾ ਲਓ, ਪੀ ਲਓ, 2 ਰੁਪਈਏ ਬਣਾਓ ਜਵਾਕਾਂ ਵਾਸਤੇ ਤੇ ਬਾਅਦ ਵਿੱਚ ਵੇਖਾਂਗੇ। ਹੁਣ ਜਦੋਂ ਲੋਕ ਮੂੰਹ ਨਹੀਂ ਲਾਉਂਦੇ, ਲੋਕ ਡਲੇ ਮਾਰਦੇ ਆ, ਲੋਕ ਗਾਲਾਂ ਕੱਢਦੇ ਆ, ਉਹ ਗੱਲਾਂ ਬਾਤਾਂ ਰਹੀਆਂ ਨਹੀਂ। ਪਹਿਲਾਂ ਲੋਕ ਹੱਥ ਜੋੜ ਕੇ ਫਤਿਹ ਬੁਲਾਉਂਦੇ, ਆਓ ਜੀ ਮੰਤਰੀ ਸਾਹਿਬ ਸਾਡੇ ਚਾਹ ਪੀ ਕੇ ਜਾਓ, ਸਾਡੇ ਪਾਣੀ ਪੀ ਕੇ ਜਾਓ। ਹੁਣ ਹੱਥ 'ਚ ਡਲਾ ਹੁੰਦਾ, ਮੂੰਹ 'ਚ ਗਾਲ ਹੁੰਦੀ ਆ ਲੋਕਾਂ ਦੇ, ਤੇ ਨਾ ਹੀ ਇਹਨਾਂ ਦੇ ਘਰੇ ਜਾਂਦੇ। ਅਗਲਾ ਕਹਿੰਦਾ ਯਾਰ ਇਹਨਾਂ ਦੁਸ਼ਟ ਬੰਦਿਆਂ ਦਾ ਆਪਾਂ ਕਾਹਦੇ ਵਾਸਤੇ ਖਾਣਾ, ਇਹੋ ਜਿਹੇ ਬੰਦਿਆਂ ਦਾ ਆਪਾਂ ਕਾਹਦੇ ਵਾਸਤੇ ਖਾਣਾ ਹੈ। ਹੁਣ ਇਹ ਬੀਜੇਪੀ ਨਾਲ ਗੱਠਜੋੜ ਕਰਦੇ ਫਿਰਦੇ ਨੇ। ਬੀਜੇਪੀ ਆਪਣੀਆਂ ਚੋਣਾਂ ਜਿੱਤ ਗਈ ਹੈ, ਪ੍ਰਧਾਨ ਮੰਤਰੀ ਬਣ ਗਏ ਨਾ। 2027 ਦੇ ਵਿੱਚ ਵੇਖੋ ਅੱਗੇ ਕੀ ਗੱਲਬਾਤ ਹੁੰਦੀ ਹੈ, ਪਬਲਿਕ ਕਿੱਧਰ ਨੂੰ ਜਾਂਦੀ ਹੈ, ਕੀ ਤੂਫਾਨ ਆਉਣਾ ਹੈ। 2.5 ਸਾਲ ਅਗਲਾ ਕਹਿੰਦਾ ਅਸੀਂ ਕਿਉਂ ਬਦਨਾਮੀ ਖੱਟੀਏ ਵੀ ਗਲਤ ਕੰਮ ਤੁਸੀਂ ਕੀਤੇ। ਹੁਣ ਮਾਫੀਆਂ ਦੇਣੀਆਂ, ਹੋਰ ਕੁਝ ਕਰਨਾ, ਇੱਧਰ ਉੱਧਰਲੇ ਪੁੱਠੇ ਸਿੱਧੇ ਕੰਮ ਹੈ। ਹੁਣ ਇਹ ਇੱਕ ਦੂਜੇ ਦੇ ਸਾਰੇ ਭੇਤ ਖੋਲਣਗੇ ਜਦੋਂ ਹੁਣ ਇਹ 17 ਦੇ 17 ਦੋਸ਼ੀ ਪਾਏ ਗਏ। ਦੋਸ਼ੀ ਇਹਨਾਂ ਨੇ ਪੈਣਾ, ਕੁਦਰਤੀ ਗੱਲ ਹੈ। ਮੰਤਰੀਆਂ ਕੋਲੇ ਅਹੁਦੇ ਤਾਂ ਸੀ ਨਾ, ਪਰ ਜੇ ਇਹਨਾਂ ਕੋਲੇ ਅਹੁਦੇ ਵੀ ਬਾਦਲ ਸਾਹਿਬ ਨੇ ਲੈ ਲਏ ਸੀ, ਚਾਹੇ ਐਮਐਲਏ ਸੀ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਰਹੇ ਬਾਦਲ ਕੀ, ਜੇ ਐਮਐਲਏ ਨੇ ਸਪੋਰਟ ਕੀਤੀ, ਬਹੁਮਤ ਦਿੱਤੀ ਤਾਂ ਮੁੱਖ ਮੰਤਰੀ ਬਣੇ। ਮੁੱਖ ਮੰਤਰੀ ਬਣੇ ਤਾਂ ਉਹਨੇ ਆਪਣੀ ਕੈਬਨਿਟ ਦਾ ਵਿਸਤਾਰ ਕੀਤਾ, ਉਹਦੇ ਵਿੱਚ ਗ੍ਰਹਿ ਮੰਤਰੀ ਸੁਖਬੀਰ ਬਾਦਲ ਨੂੰ ਬਣਾਇਆ, ਉਹਦੇ ਵਿੱਚ ਹੋਰ ਆਪਣੇ ਮੰਤਰੀ ਲਏ। ਵੋਟ ਤਾਂ ਦਿੱਤੀ ਹੈ ਨਾ ਜੀ। ਜੇ ਇਹ 17 ਦੇ 17 ਉਸ ਟਾਈਮ ਤੇ ਪ੍ਰਕਾਸ਼ ਸਿੰਘ ਬਾਦਲ ਤੋਂ ਪਿੱਛੇ ਹਟ ਜਾਂਦੇ, ਸਰਕਾਰ ਟੁੱਟ ਜਾਂਦੀ, ਤਾਂ ਕਿ ਉਹਨਾਂ ਦਾ ਵੀ ਦਿਮਾਗ ਹੈ ਜਿਹੜਾ ਟਿਕਾਣੇ ਤੇ ਆ ਜਾਂਦਾ।
ਹੁਣ ਜਿਹੜਾ ਇਹ ਇੱਕ ਦੂਜੇ ਨੂੰ ਲਾਹਨਤਾਂ ਪਾਉਂਦੇ ਫਿਰਦੇ ਆ, ਫਟਕਾਰ ਪਾਉਂਦੇ ਫਿਰਦੇ ਆ, ਅੱਜ ਇਹਨਾਂ ਨੂੰ ਵੱਡੀ ਫਟਕਾਰ ਪੈ ਗਈ। ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਨੇ ਕਿਹਾ ਕਿ ਜਦੋਂ ਇਹ ਮਾਮਲਾ ਸਰਵਉੱਚ ਅਦਾਲਤ 'ਚ ਪਹੁੰਚ ਗਿਆ, ਸਿੱਖਾਂ ਦਾ ਮਸਲਾ ਹੈ, ਤਾਂ ਤੁਸੀਂ ਇੱਕ ਦੂਜੇ ਤੇ ਹੁਣ ਇਹ ਚਿੱਕੜ ਉਛਾਲਣਾ ਬੰਦ ਕਰੋ, ਤੁਸੀਂ ਵੀ ਬਰਾਬਰ ਦੇ ਭਾਗੀਦਾਰ ਹੋ। ਇਹ ਹੁਣ ਵੱਖ-ਵੱਖ ਚੈਨਲਾਂ ਤੇ ਲੈ ਕੇ ਆ ਬੀਬੀ ਜੰਗੀਰ ਕੌਰ ਆ, ਤੜਕੇ ਤੋਂ ਲੈ ਕੇ ਸ਼ਾਮ ਤੱਕ ਕਿਤੇ ਕਿੱਧਰਲੇ ਪਾਸੇ, ਕਿਤੇ ਕਿੱਧਰਲੇ ਪਾਸੇ। ਸਭ ਤੋਂ ਵੱਡੀ ਦੋਸ਼ੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਈ ਜਾਣੀ ਅਕਾਲ ਤਖਤ ਵੱਲੋਂ ਤੁਹਾਡੇ ਸਾਹਮਣੇ ਹੈ। ਹਲੇ ਸੁੱਚਾ ਸਿੰਘ ਲੰਗਾਹ ਬਚ ਜੂ। ਸੁੱਚਾ ਸਿੰਘ ਲੰਗਾਹ ਕੋਲੇ, ਸੁੱਚਾ ਲੰਗਾਹ ਨਾ ਤਾਂ ਡੇਰਿਆਂ 'ਚ ਗਿਆ, ਸੁੱਚੇ ਲੰਗਾਹ ਤੇ ਤਾਂ ਇੱਕ ਬਲਾਤਕਾਰ ਦਾ ਪਰਚਾ ਦਰਜ ਹੈ। ਉਹ 'ਚ ਉਹਨੇ ਅਵਗਿਆ ਕੀਤੀ ਹੈ, ਉਹਦਾ ਉਹਨੇ ਦੰਡ ਭੋਗ ਲਿਆ। ਹੋ ਸਕਦਾ ਵੀ ਉਹਦੇ ਕਰਕੇ ਉਹਦੇ ਤੇ ਕੋਈ ਇੰਨਾ ਕੁ ਹੋ ਜੇ, ਪਰ ਉਹਦੇ ਤੇ ਜਿਹੜਾ ਆਹ ਬੇਅਦਬੀ ਜਾਂ ਹੋਰ ਹੈ, ਇਹ ਚੀਜ਼ਾਂ ਨਹੀਂ ਲੱਗਣੀਆਂ। ਜੰਗੀਰ ਕੌਰ, ਪਹਿਲੇ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੁਨੀਆ ਤੇ ਨਹੀਂ ਰਹੇ, ਬੀਬੀ ਜੰਗੀਰ ਕੌਰ ਇਹ ਦੋਸ਼ੀ ਸਭ ਤੋਂ ਵੱਡੀ ਮੰਨੀ ਜਾਊਗੀ। ਆਉਣ ਵਾਲੇ ਸਮਾਂ ਦੱਸੂਗਾ, ਕਿਉਂਕਿ ਉਹ ਤਾਂ ਜਿਹੜਾ ਖਰੜ ਹੈ, ਆਉਣ ਦਾ ਰਿਕਾਰਡ ਕਾਗਜ਼ਾਂ ਨੇ ਵਾਚਣਾ ਹੈ। ਜਥੇਦਾਰ ਸਾਹਿਬਾਨਾਂ ਨੇ ਜਿਹੜੇ ਉਸ ਸਮੇਂ ਦਾ ਸਮਾਂ ਜੋ ਹੈ, ਕੀ ਕੀ ਕੀਤਾ, ਕਿਹਨੇ ਕੀਤਾ, ਕਿਹਦੇ ਕੋਲੇ ਅਹੁਦਾ ਸੀ, ਕੀ ਸੀਗਾ, ਉਹ ਸਾਰਾ ਕੁਝ ਸਾਹਮਣੇ ਆਏ ਨਾ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੱਲੀ ਕੱਲੀ ਰਿਕਾਰਡਿੰਗ, ਕੱਲੀ ਕੱਲੀ ਵੀਡੀਓ, ਸਾਰਾ ਕੁਝ ਲੋਕਾਂ ਦੇ ਜਿਹੜਾ ਹੈਗਾ ਸੇਵ ਕਰਿਆ ਪਿਆ ਹੈ ਆਪਦੇ ਸੌਫਟਵੇਅਰਾਂ ਦੇ ਵਿੱਚ। ਤਾਂ ਉਹਨਾਂ ਨੂੰ ਇਹ ਕਿਵੇਂ ਮਤਲਬ ਹੁਣ ਭੁਲਾ ਦੇਣਗੇ ਵੀ ਇਸ ਤਰ੍ਹਾਂ ਅਸੀਂ ਨਹੀਂ ਕੀਤਾ। ਅਗਲਾ ਕੱਢ ਕੇ ਉਹਦੀ ਵੀਡੀਓ ਲਾ ਦਿੰਦਾ, ਭਾਈ ਆ ਤੇਰੀ ਹੈ, ਆ ਫਲਾਨੇ ਡੇਰੇ 'ਚ, ਫਲਾਨੇ ਫਲਾਨੇ ਬਾਬੇ ਕੋਲੇ, ਫਲਾਨੇ ਫਲਾਨੇ ਕੋਲੇ ਤੁਸੀਂ ਗਏ ਹੋ, ਤਾਂ ਉਹਨੂੰ ਕਿਵੇਂ ਇਹ ਮੁੱਕਰ ਜਾਣਗੇ? ਫਿਰ ਇਹ ਪਾਟ ਗਏ, ਚੋਰ ਕੀ ਹਾਮੀ ਭਰੇ ਨਾ ਕੋਏ। ਇਹ ਪਾਟ ਗਏ, ਪਾਟ ਕੇ ਹੁਣ ਇੱਕ ਦੂਜੇ ਤੇ ਦੂਸ਼ਣ ਲਾਉਂਦੇ ਫਿਰਦੇ ਆ ਵੀ ਲੋਕ ਹਨ ਸਾਨੂੰ ਬਖਸ਼ ਦੇਣਗੇ। ਲੋਕ ਨਾ ਤਾਂ ਇਹਨਾਂ ਬਾਗੀਆਂ ਨੂੰ ਬਖਸ਼ਣ, ਨਾ ਇਹ ਬਾਦਲਕਿਆਂ ਨੂੰ ਬਖਸ਼ਣ, ਤੇ ਨਾ ਜਿਹੜੇ ਜਦੋਂ ਅਕਾਲ ਤਖਤ ਦੇ ਜਿਹੜੇ ਜਿਹੜੇ ਜਥੇਦਾਰ ਸੀ ਉਸ ਸਮੇਂ ਦੇ, ਜਿਨ੍ਹਾਂ ਨੇ ਮਾਫੀਆਂ ਦਿੱਤੀਆਂ ਜਾਂ ਕਾਰਜਕਰਤਾ ਕਮੇਟੀ ਦੇ ਮੈਂਬਰ ਸੀ ਜਾਂ ਜੋ ਵੀ ਸੀ, ਜੋ ਜੋ ਦੋਸ਼ੀ ਪਾਏ ਜਾਣਗੇ, ਨਾ ਉਹ ਬਖਸ਼ੇ ਜਾਣ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ ਨੂੰ ਬੇਨਤੀ ਕਰਦਾ ਹਾਂ ਕਿ ਅੱਧੀ ਲੰਘ ਗਈ, ਥੋੜ੍ਹੀ ਰਹਿ ਗਈ, ਪਰ ਇਸ ਦੁਨੀਆ ਤੋਂ ਆਪਣਾ ਨਾਮ ਖੱਟ ਕੇ ਜਾਈਂ। ਜਥੇਦਾਰ ਸਾਹਿਬ, ਸੱਚ ਦਾ ਫੈਸਲਾ ਸੱਚ ਦੀ ਅਦਾਲਤ ਦੇ ਵਿੱਚ ਕਰਕੇ ਜਾਈਂ। ਖਾਣੀ ਤਾਂ ਦੋ ਡੰਗ ਦੀ ਰੋਟੀ ਹੈ, ਜਿਹੜਾ 24 ਘੰਟੇ ਉੱਥੇ ਗੁਰਬਾਣੀ ਦਾ ਪ੍ਰਸਾਰ ਹੁੰਦਾ ਹੈ। ਸਾਰੀਆਂ ਬੰਦੇ ਦੀਆਂ ਜਿਹੜੀਆਂ ਹੈਗੀਆਂ ਮਨੋਕਾਮਨਾ ਨਾ ਉੱਥੇ ਪੂਰੀਆਂ ਹੋ ਕੇ ਤੇ ਜਿਹੜੀ ਭੁੱਖ ਆ ਉਹ ਲਹਿ ਜਾਂਦੀ ਹੈ।
ਉਮੀਦ ਕਰਦੇ ਹਾਂ ਕਿ ਸਾਡੇ ਜਥੇਦਾਰ ਸਾਹਿਬਾਨ ਸੱਚ ਦਾ ਫੈਸਲਾ ਸੁਣਾਉਣਗੇ, ਤਾਂ ਜੋ ਦੁਨੀਆ ਦਾ, ਲੋਕਾਂ ਦਾ ਮਨੋਬਲ ਨਹੀਂ ਡਿੱਗੂਗਾ, ਲੋਕਾਂ ਦਾ ਉੱਥੇ ਜਿਹੜਾ ਹੈਗੀ ਮਰਿਆਦਾ ਬਣੀ ਰਹੂਗੀ, ਮਾਣ ਮਰਿਆਦਾ ਬਣੀ ਰਹੂਗੀ, ਉਸ ਅਸਥਾਨ ਨੂੰ ਲੋਕ ਸਦਾ ਲਈ ਪੂਜਦੇ ਰਹਿਣਗੇ। ਜੇ ਕਿਤੇ ਦੇਖਿਓ ਗਲਤ ਫੈਸਲੇ ਕਰਤੇ ਤਾਂ ਸਾਡੇ ਜਿਹੜੀ ਹੈਗੀ ਸਿੱਖੀ ਨੂੰ ਤੇ ਅਕਾਲ ਤਖਤ ਨੂੰ ਢਾਹ ਜ਼ਰੂਰ ਲੱਗੂਗੀ। ਸੰਗਤ ਇਹ ਕਹੂਗੀ ਕਿ ਇਹ ਲੋਕ ਯਾਰ ਇੱਥੇ ਬੈਠ ਕੇ ਇਸ ਗੁਰੂ ਘਰ ਦਾ ਖਾ ਕੇ, ਇੱਥੋਂ ਦਾ ਪਾਣੀ ਪੀ ਕੇ, ਇੱਥੋਂ ਦਾ ਜਿਹੜਾ ਹੈਗਾ ਰਾਸ਼ਨ ਪਾਣੀ ਖਾ ਕੇ, ਇੱਥੇ ਤਨਖਾਹ ਲੈ ਕੇ, ਇਸ ਬਾਣੇ ਦੇ ਵਿੱਚ ਰਹਿ ਕੇ ਸਿੱਖੀ ਦੀ ਆੜ ਵਿੱਚ ਆਹ ਸਿੰਘ ਇਹ ਕਰ ਗਏ। ਸਿੰਘ ਸਾਹਿਬਾਨੋ, ਬੇਨਤੀ ਆ, ਠੋਕ ਕੇ ਫੈਸਲਾ ਸੁਣਾਇਓ ਜੋ ਇਹਨਾਂ ਨੇ ਕੀਤਾ। ਗੁਰਬਾਣੀ ਦਾ ਫਰਮਾਨ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਨਾਨਕ ਦੋਸ਼ ਨਾ ਅਵਰ ਜਨਾ। ਇਹ ਹੁਣ ਜੋ ਇਹਨਾਂ ਨੇ ਕੀਤਾ ਉਹ ਭੁਗਤਣਗੇ, ਇੱਕ ਦੂਜੇ ਤੇ ਦੋਸ਼ ਲਾਉਂਦੇ ਫਿਰਦੇ ਆ। ਸਾਰੇ ਚੋਰ ਪਾਪੀ, ਪਾਪੀ ਪਾਪ ਕਮਾਉਂਦਿਆਂ ਕਰਦੇ ਹਾਏ ਹਾਏ, ਹੁਣ ਹਾਏ ਹਾਏ ਕਰਦੇ ਫਿਰਦੇ ਆ। ਲੋਕਾਂ ਦੇ ਵਿੱਚ ਰੱਬ ਵਸਦਾ ਹੈ ਵੀਰੋ, ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਨੇ ਕੀ ਕੀ ਕੀਤਾ ਹੈ। ਤੇ ਆਪਣੇ ਜਿਹੜੇ ਨੌਜਵਾਨ ਤੁਹਾਡੇ ਬੱਚੇ ਆ, 18-18 ਸਾਲ ਦੇ ਹੋ ਗਏ, ਜਿਨ੍ਹਾਂ ਦੀ ਵੋਟ ਬਣ ਗਈ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਦੀਆਂ ਕਰਤੂਤਾਂ ਤੇ ਸਾਰਾ ਕੁਝ ਦੱਸਿਓ ਤੇ ਬਕਸੇ 17 ਦੇ 17 ਜਿਹੜੇ ਬਾਗੀ ਵੀ ਨਹੀਂ ਜਾਣੇ। ਸੋ ਇਹ ਲੇਟੈਸਟ ਸੀਗੀ ਨਿਊਜ਼ ਜਿਹੜੀ ਤੁਹਾਨੂੰ ਦਿੱਤੀ ਹੈ ਕਿ ਸਰਦਾਰ ਰਘਬੀਰ ਸਿੰਘ, ਗਿਆਨੀ ਰਘਬੀਰ ਸਿੰਘ, ਸਿੰਘ ਸਾਹਿਬਾਨ ਰਘਬੀਰ ਸਿੰਘ ਅਕਾਲ ਤਖਤ ਦੇ ਜਥੇਦਾਰ ਦੇ ਨਿੱਜੀ ਸਹਾਇਕ ਨੇ ਜਾਣਕਾਰੀ ਦਿੱਤੀ ਹੈ ਕਿ 17 ਮੰਤਰੀ 2007 ਤੋਂ ਲੈ ਕੇ 17 ਤੱਕ ਕੁੱਲ 17 ਮੰਤਰੀ ਹੈ ਜਿਹੜੇ ਉਹ ਵੀ ਲਪੇਟ ਦੇ ਵਿੱਚ ਆ ਗਏ, ਜਿਨ੍ਹਾਂ ਵਿੱਚ ਹੈ ਗੁਲਜ਼ਾਰ ਸਿੰਘ ਰਣੀਕੇ, ਬੀਬੀ ਜਗੀਰ ਕੌਰ, ਮਨਪ੍ਰੀਤ ਬਾਦਲ, ਪਰਮਿੰਦਰ ਸਿੰਘ ਢੀਂਡਸਾ, ਰਤਨ ਸਿੰਘ ਅਜਨਾਲਾ, ਸਿਕੰਦਰ ਸਿੰਘ ਮਲੂਕਾ, ਦਲਜੀਤ ਸਿੰਘ ਚੀਮਾ, ਬੀਬੀ ਜਗੀਰ ਕੌਰ, ਸ਼ਰਨਜੀਤ ਢਿੱਲੋਂ, ਸੁੱਚਾ ਲੰਗਾਹ, ਸੁੱਚਾ ਸਿੰਘ ਲੰਗਾਹ, ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਜਿਹੜੇ ਹੈਗੇ ਆ ਜਿਨ੍ਹਾਂ ਦੇ ਨਾਮ ਸ਼ਾਮਲ ਹੈ, ਉਹਨਾਂ ਨੂੰ 17 ਨੂੰ 15 ਦਿਨਾਂ ਦਾ ਸਪਸ਼ਟੀਕਰਨ ਵਾਸਤੇ ਨੋਟਿਸ ਭੇਜਿਆ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਹੈ, ਸੱਚ ਨੂੰ ਸਾਹਮਣੇ ਲਿਆਉਣਾ ਸਾਡਾ ਕੰਮ ਹੈ। ਸੋ ਵੀਡੀਓ ਚੰਗੀ ਲੱਗੀ, ਅੱਗੇ ਅੱਗੇ ਲੋਕਾਂ ਤੱਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।